ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran family ਤੇ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਵਧੀਆ? ਅਸੀਂ ਵੀ ਵਧੀਆ ਜੀ, ਕਿਰਪਾ ਵਾਹਿਗੁਰੂ ਦੀ। ਤੇ ਅੱਜ ਦਾ ਵੀਡੀਓ ਸ਼ੁਰੂ ਕਰਨ ਲੱਗਾ ਤੇ ਚਾਰ ਵੱਜਣ ਦਾ, ਚਾਰ ਵੱਜ ਗਏ? ਹਾਂ, ਦਿਖਾ ਦਿਓ, ਚਾਰ ਵੱਜ ਗਏ ਜੀ।
ਵੱਜ ਗਏ।
ਇਹ
ਦਿੰਦੇ ਨੇ। ਹੂੰ, ਪੁੱਠੇ ਚਾਰ ਨੇ।
ਚਾਰ ਵੱਜ ਗਏ, ਪੁੱਠੇ ਚਾਰ ਵੱਜ ਗਏ। ਪੁੱਠੇ ਦਾ ਕਿਉਂ ਵੱਜਿਆ, ਸਿੱਧੇ ਵੱਜਿਆ। ਚਾਰ ਦਾ ਟਾਈਮ ਹੋ ਗਿਆ ਤੇ ਉੱਤਮ ਸਕੂਲੋਂ ਆ ਗਿਆ ਤੇ ਚਾਹ ਪਾਣੀ ਆਪਾਂ ਪੀ ਲਈ। ਤੇ ਹੁਣ ਆਪਾਂ ਥੋੜਾ ਜਿਹਾ ਕੰਮ ਧੰਦਾ ਕਰਦੇ ਆ ਕੁਛ, ਇੱਕ ਤਾਂ ਮਸ਼ੀਨ ਲਾਉਣੇ ਆ ਕੱਪੜਿਆਂ ਵਾਲੀ। ਬਾਕੀ ਮੈਂ ਪਹਿਲਾਂ ਕਹਿ ਦੇਵਾਂ ਵੀ ਜਿਹੜਾ ਵੀ ਭੈਣ ਭਾਈ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਜੀ। ਆ ਉੱਪਰ ਆਪਣੇ ਸਾਰਾ ਲੱਗ ਗਿਆ, ਮੋਸਟਲੀ ਕਿਚਨ 'ਚ ਵੀ ਲੱਗ ਗਿਆ, ਕਿਚਨ 'ਚ ਲੱਗ ਗਿਆ ਨਾ ਸਾਰੇ, ਕਿਚਨ ਵੀ ਕੰਪਲੀਟ ਹੋ ਗਈ ਬਸ।
ਮੈਂ ਕਿਹਾ ਜੀ
ਚਲੋ ਹੁਣ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ। ਬਣੇ ਰਹੋ ਬਲੌਗ ਦੇ ਨਾਲ ਤੇ ਐਂਡ ਤੱਕ ਜ਼ਰੂਰ ਦੇਖਿਓ, ਐਂ ਪਿਆਰ ਦਿੰਦੇ ਰਹੋ ਆਪਣੇ ਚੈਨਲ ਨੂੰ। ਤੇ ਹੁਣ ਆਪਾਂ ਅੱਗੇ ਕੰਮ ਧੰਦੇ ਸ਼ੁਰੂ ਕਰਦੇ ਹਾਂ। ਕੰਮ ਧੰਦੇ ਕੀ, ਇਹ ਕਹਿੰਦੇ ਫਰੂਟ ਕੱਟ ਕੇ ਲਿਆ ਕੇ ਦੇ, ਮੈਨੂੰ ਫਰੂਟ ਕੱਟ ਕੇ ਲਿਆ ਕੇ ਦਿੰਦੇ ਆ। ਪਪੀਤਾ ਪਿਆ ਕੁਛ, ਪਤਾ ਨੀ ਖਰਬੂਜਾ ਵੀ ਪਿਆ ਹਨਾ, ਖਰਬੂਜਾ ਕਿ ਤਰਬੂਜਾ ਹੁੰਦਾ, ਖਰਬੂਜਾ ਵੀ ਪਿਆ ਗਾ।
ਖਰਬੂਜਾ। ਖਰਬੂਜਾ।
ਇਹਨਾਂ ਦਾ ਫੇਵਰੇਟ ਆ ਖਰਬੂਜਾ, ਮੈਨੂੰ ਤਾਂ ਉਹੀ ਵਧੀਆ ਲੱਗਦਾ। ਚਲੋ ਆਜੋ ਜੀ। ਖਰਬੂਜਾ ਤਰਬੂਜਾ ਟੋਕਰੀ ਹੋਈ। ਲਓ ਜੀ, ਖਰਬੂਜਾ ਤਰਬੂਜਾ ਕੱਟਦੇ ਆ ਹੁਣ। ਪਪੀਤਾ ਵੀ
ਬਸ ਜਿਹੜਾ ਬਚਿਆ ਹੋਇਆ ਇਹੀ ਕੱਟ ਲਈ, ਜੇ ਹੋਰ ਨੇ ਖਾਣਾ ਤਾਂ ਲੈ ਲਾ।
ਅੰਦਰ ਹੀ ਕੱਟ ਦਿੰਦੀ ਆ ਹਨਾ, ਥੋੜਾ ਸੇਕ ਵਾਲਾ ਵਾ
ਬਸ ਇੱਕ ਇੱਕ ਕੱਟ ਲਾ, ਉਹ ਵੀ ਇੱਕ ਕੱਟ ਲਾ ਖਰਬੂਜਾ ਵਾਧੂ ਹੈ।
ਕੱਟ ਦੋ। ਰਸੋਈ ਦੇ ਵਿੱਚ ਜੀ ਹੁਣ ਗਰਮੀ ਹੋਣ ਲੱਗ ਗਈ ਤੇ ਗਰਮੀ ਹੋ ਗਈ ਸ਼ੁਰੂ, ਬਹੁਤ ਗਰਮੀ ਹੁੰਦੀ ਆ ਰਸੋਈ ਦੇ ਵਿੱਚ ਨਾ, ਸਾਡੇ ਚ ਸੇਕ ਮਾਰਦਾ। ਚਲੋ ਹੁਣ ਤਾਂ ਪਰਮਾਤਮਾ ਛੇਤੀ ਛੇਤੀ ਆਪਣੀ ਉਧਰ ਰਸੋਈਆਂ ਤਿਆਰ ਹੋ ਜਾਣਗੀਆਂ ਫਿਰ।
ਸਮਾਨ ਲੈ ਅੰਦਰ ਹੀ ਲੈ ਚੱਲਦੇ ਹਾਂ।
ਹੋਰ ਮੈਂ ਪਲੇਟ ਲੱਭਦੀ ਸੀ ਕੋਈ, ਇਹਦਾ ਢੱਕਣ ਵਾ, ਪਲੇਟਾਂ ਹੀ ਨਹੀਂ ਹੈਗੀਆਂ।
ਹਾਂ ਲੈ ਜਾ।
ਓਏ ਆਹ ਦੇਖ ਲਓ ਜੀ, ਦਿਖਾਇਓ, ਆਹ ਦੇਖ ਲਓ ਸਾਡੇ ਛੋਲਿਆਂ ਦੇ ਵਿੱਚ ਅਸੀਂ ਭਿਉਂਤੇ ਸੀ ਸਵੇਰੇ, ਪਾਣੀ ਖਤਮ ਹੋ ਗਿਆ। ਪਾਣੀ ਹੋਰ ਪਾ ਦਈਏ, ਪਾਣੀ ਹੋਰ ਪਾ ਦਈਏ ਇਹਦੇ ਵਿੱਚ,
ਆਹ ਇੱਕ ਉਹ ਲੱਗਿਆ ਪਿਆ ਇੱਕ। ਹਾਂ ਦੇਖੇ ਲੱਗਿਆ ਪਿਆ।
ਕੋਈ ਨੀ ਕੱਢ ਦੋ ਇਹ ਤਾਂ। ਇਹ ਸਵੇਰ ਦੇ ਭਿਉਂਤੇ ਨੇ ਲੋ, ਸਾਰਾ ਪਾਣੀ ਪੀ ਗਏ, ਫੁੱਲ ਗਏ ਛੋਲੇ ਜੀ। ਇਹ ਆਪਾਂ ਸਬਜ਼ੀ ਬਣਾਉਣੀ ਆ ਚਿੱਟੇ ਚਣਿਆਂ ਦੀ, ਤੇ ਜਵਾਕ ਖੁਸ਼ ਹੋ ਕੇ ਖਾ ਲੈਂਦੇ ਨੇ। ਆਪਾਂ ਤਾਂ ਸਾਰਾ ਕੁਝ ਹੀ ਖਾ ਲੈਂਦੇ ਆ, ਜਵਾਕ ਉਹ ਕਰਦੇ ਨੇ। ਚਲੋ ਇੰਨਾ ਕੁ ਪਪੀਤਾ ਸੀ ਇਹ ਪਿਆ, ਆਪਾਂ ਲੈ ਚੱਲਦੇ ਆਂ।
ਇਹ ਇੰਨਾ ਕੁ ਪਪੀਤਾ ਬਚਿਆ ਪਿਆ ਸੀਗਾ, ਪਹਿਲਾਂ ਕੱਟਿਆ ਸੀ ਉਦਣ। ਜੇ ਕਿਸੇ ਨੇ ਹੋਰ ਖਾਣਾ ਹੋਇਆ ਆਪਾਂ ਦੂਜਾ ਕੱਟ ਲਾਂਗੇ, ਫਿਰ ਐਵੇਂ ਕਾਹਤੋਂ ਖਰਾਬ ਕਰਕੇ ਸਿੱਟਣਾ ਗਾ। ਆਹ ਪਲਾ ਦਿੰਨੇ ਆ ਜਿਹੜਾ ਰੇਸ਼ਾ ਜਿਹਾ ਸੀ ਇਹਦਾ। ਤੇ ਆਪਾਂ ਮਸ਼ੀਨ ਟੂਟੀ ਆ ਰਹੀ ਹੈਗੀ, ਆਪਾਂ ਨਾ ਮਸ਼ੀਨ ਲਾਉਣੇ ਆ ਕੱਪੜਿਆਂ ਵਾਲੀ ਹੁਣ।
ਹਾਂ,
ਤੇ ਧੁੱਪ ਥੋੜੀ ਜਿਹੀ ਰਹਿ ਗਈ, ਬਹੁਤ ਧੁੱਪ ਹੁੰਦੀ ਹੈ ਸਵੇਰੇ ਨਾ, ਆਪਾਂ ਹੁਣ ਲਾਉਂਦੇ ਨਹੀਂ ਹੈਗੇ ਮਸ਼ੀਨ। ਹੁਣ ਆਪਾਂ ਸਵੇਰੇ ਮਸ਼ੀਨ ਲਾਉਣੋਂ ਹਟ ਗਏ, ਕਿਉਂਕਿ ਨਾ ਸਵੇਰੇ ਸਾਡੇ ਧੁੱਪ ਵਾਲੀ ਆ ਜਾਂਦੀ ਹੈਗੀ। ਇੱਧਰ ਨਾ ਸਾਡੇ ਸਤਾ ਘੱਟ ਹੈਗਾ, ਕਮਰੇ ਨੇ ਦੋ ਹੀ ਬਸ, ਉਹਦੇ ਕਰਕੇ ਫਿਰ ਅਸੀਂ ਸਵੇਰੇ ਲੇਟ ਵਾਲਾ ਹੋ ਜਾਂਦਾ, ਉਹਦੇ ਕੱਪੜਿਆਂ ਕਰਕੇ ਧੁੱਪ ਹੋ ਜਾਂਦੀ ਆ। ਤੇ ਹੁਣ ਅਸੀਂ ਸ਼ਾਮ ਨੂੰ ਹੀ ਲਾਇਆ ਕਰਾਂਗੇ ਇਸ ਕੁ ਵੇਲੇ, ਨਾਲੇ ਕੱਪੜੇ ਕੁੱਪੜੇ ਲੈ ਜਾਂਦੇ ਆ ਸਾਰੇ। ਸਵੇਰੇ ਅਸੀਂ ਛੱਡ ਤਾ ਮਸ਼ੀਨ, ਲਾਇਆ ਨਹੀਂ ਕਰਦੇ ਹੁਣ ਸਵੇਰੇ। ਅੱਗੇ ਤਾਂ ਠੀਕ ਸੀ ਮੌਸਮ, ਤਾਂ ਕਰਕੇ ਸਵੇਰੇ ਵੀ ਲਾਈ ਜਾਂਦੇ ਸੀ। ਮਸ਼ੀਨ ਨੂੰ ਵੀ ਧੁੱਪ ਆ ਜਾਂਦੀ ਹੈ ਨਾ, ਹਜੇ ਥਾਂ ਨਹੀਂ ਹੈਗਾ ਮਸ਼ੀਨ ਧਰਨ ਨੂੰ, ਉਹਦੇ ਕਰਕੇ ਹਜੇ ਧੁੱਪੇ ਹੀ ਫਿਰ ਔਖਾ ਹੋ ਜਾਂਦਾ ਜੀ, ਖਰਾਬ ਹੋ ਜਾਂਦੀ ਹੈ ਚੀਜ਼ ਹਨਾ, ਪਲਾਸਟਿਕ ਦੀ ਹੁੰਦੀ ਹੈ, ਧੁੱਪੇ ਤਾਂ ਖੜਕ ਜਾਂਦੀ ਹੈ ਜਮਾ। ਤਾਂ ਕਰਕੇ ਹੁਣ ਆਪਾਂ ਹੁਣ ਲਾ ਦਾਂਗੇ, ਨਾਲੇ ਆਪਣੀ ਟੂਟੀ ਆ ਰਹੀ ਆ, ਵਧੀਆ ਕੱਪੜੇ ਧੋਤੇ ਜਾਣਗੇ। ਖਰਬੂਜਾ ਪਤਾ ਨਹੀਂ ਕਿਹੋ ਜਿਹਾ ਨਿਕਲੂ, ਲੈ ਤਾਂ ਲੈਤਾ। ਮਿੱਠਾ ਹੋਊਗਾ ਇਹ।
ਠੀਕ ਹੋਊਗਾ।
ਆਪਾਂ ਇੰਨਾ ਉਧਰ ਦੇ ਆਉਣੇ ਹੈਗੇ ਕੱਟ ਕੇ। ਬਾਹਲਾ ਮਿੱਠਾ ਇਹ ਖਰਬੂਜਾ।
ਉਹਨਾਂ ਦੇ ਖੜੇ ਹੋ ਕੇ ਖਾਂਦੇ ਆ ਉਹ ਮੇਰੇ ਅਸਲ ਦੇ ਵਿੱਚ ਨਾ ਮੇਰੇ ਟਿਊਸ਼ਨ ਵਾਲੀ ਦੀਦੀ ਆ ਤੇ ਮੰਨ ਲਓ ਤੁਸੀਂ
ਏ ਬਾਹਲਾ ਮਿੱਠਾ, ਤੂੰ ਖਾ ਕੇ ਦੇਖ, ਖੰਡ ਵਰਗਾ।
ਆ ਪਪੀਤਾ ਹੈ।
ਹਾਂ, ਆ ਤੂੰ ਖਾ ਕੇ ਦੇਖ ਪਰ ਉਹ ਡੈਡੀ ਨੂੰ ਦੇ ਦੇ ਕੋ।
ਇੱਕ ਪੀਸ ਹੀ ਕਾਹਤੋਂ ਕੱਟਿਆ ਹੈਗਾ?
ਜੇ ਪਪੀਤਾ ਖਾਣਾ, ਪਪੀਤਾ ਕੱਟ ਦਿੰਦੀ ਆ।
ਪਪੀਤਾ।
ਸਿੱਧਾ ਕਰ ਲੈ, ਦੇਖੀ ਟੇਢਾ ਕਰੀ ਬੈਠਾ, ਪਲੇਟ ਡੇਲੇਗਾ।
ਪਪੀਤਾ ਕੱਟ ਗਿਆ।
ਆ ਵੀ ਤਾਂ ਇੱਕ ਵਾਰ ਦੰਦੀ ਵੱਢ ਕੇ ਤਾਂ ਦੇਖ ਲੈ ਤੇ ਕਿੰਨਾ ਮਿੱਠਾ।
ਕੋਈ ਆ ਰਿਹਾ।
ਕਿਸੇ ਕੋਈ ਨਹੀਂ ਆਉਂਦਾ ਹੈਗਾ। ਮਿੱਠਾ ਕਿੰਨਾ ਖੰਡ ਵਰਗਾ ਹਨਾ।
ਵੀਡੀਓ ਬਣਾਈ ਪਿਆ।
ਹੋਰ ਕੈਮਰਾ ਆਇਆ ਹੋਇਆ।
ਆ ਲਿਓ।
ਕੀ ਪਪੀਤਾ ਲਿਆ ਦਾ?
ਆ ਲਿਆ। ਜਾਂ ਤਰਬੂਜ ਲਿਓ।
ਤਰਬੂਜ ਤਾਂ ਮੁੱਕ ਗਿਆ, ਅੱਜ ਮੰਗਾ ਦੂੰਗੀ ਹੋਰ, ਹੈ ਨਹੀਂਗਾ। ਲਓ ਜੀ, ਕੱਪੜੇ ਵਾਲੀ ਮਸ਼ੀਨ ਆਪਾਂ ਲਾਤੀ। ਆ ਧਰ ਦਈਏ ਪਹਿਲਾਂ ਪਪੀਤਾ ਫ੍ਰਿਜ ਦੇ ਵਿੱਚ, ਇੰਨਾ ਕੁ ਰਹਿ ਗਿਆ। ਆ ਪਏ ਨੇ ਕੱਪੜੇ ਧੋਣ ਵਾਲੇ। ਪਹਿਲਾਂ ਆਪਾਂ ਪਾਵਾਂਗੇ ਚਿੱਟੇ।
ਆਜੇ ਨਾਲ ਤਾਂ ਲੈਸਾਂ ਜੀ ਉਹ ਕਰਨੀਆਂ ਦੇ ਆਨੇ
ਹਾਂ।
ਆ, ਨਾਲੇ ਫਿਰ ਆ ਕੇ ਘਰੇ ਕੰਮ ਕੁਮ ਕਰਾਂਗੇ ਟਾਈਮ ਨਾਲ, ਫਿਰ ਪੱਥਰ ਵਾਲੇ ਆ ਜਾਣਗੇ, ਉਹਨਾਂ ਦੀ ਵੀਡੀਓ ਵੀਡੀਓ ਸ਼ੂਟ ਕਰ ਲਾਂਗੇ ਨਾਲੇ।
ਆਈ ਜਾਂਦੇ ਆ।
ਆਈ ਜਾਂਦੇ, ਬਲਾਡੇ ਆ ਗਏ ਸੀ, ਉਹ ਤਾਂ ਉਹ ਤਾਂ ਆਉਣ ਵਾਲੇ ਹੋਣਗੇ। ਪੱਥਰ ਆਉਣਾਗਾ ਜੀ ਆਪਣੇ, ਅੱਜ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟੀ ਹਾਂ ਵੀਡੀਓ ਦੇ ਵਿੱਚ ਹਨਾ, ਉਹਦੀ ਵੇਟ ਕਰੀ ਜਾਂਦੇ ਆਂਗੇ।
ਬਾਥਰੂਮ ਆਉਂਦਾ।
ਹੋਰ ਬਾਥਰੂਮਾਂ ਦਾ ਮਸਾ ਫਾਈਨਲ ਹੋਇਆ, ਚਲੋ ਸ਼ੁਕਰ ਆ ਵਾਹਿਗੁਰੂ ਦਾ, ਹਾਲੇ ਵੀ ਫਾਈਨਲ ਹੋ ਗਿਆ ਤੇ ਆਪਣੇ ਲੱਗ ਜੂਗਾ, ਕਿਉਂਕਿ ਗਰਮੀ ਹੋ ਗਈ ਸ਼ੁਰੂ ਪੈਣੀ ਤੇ ਗਰਮੀ ਚ ਔਖਾ ਹੋ ਜੂ। ਗਰਮੀ ਤੋਂ ਪਹਿਲਾਂ ਪਹਿਲਾਂ ਸਾਨੂੰ ਆਇਆ ਵੀ ਜ਼ਿਆਦਾ ਗਰਮੀ ਤੋਂ ਪਹਿਲਾਂ ਮੈਂ ਵਗ ਜੀ ਉੱਧਰ।
ਹੋਰ
ਹਜੇ ਸਾਡੇ ਰਿਸ਼ਤੇਦਾਰ ਕੋਈ ਨਾ ਆਇਓ, ਸਾਡੇ ਆਪਦੀ ਥਾਂ ਨਹੀਂ ਹੈਗਾ ਪੈਣ ਨੂੰ।
ਹੋਰ ਔਖਾ ਭਈ ਗਰਮੀ ਚ, ਉੱਧਰ ਗਰਮੀ ਵਾਲੀ ਹੈ।
ਸਾਡੇ ਪਤਾ ਤੁਹਾਨੂੰ ਪਤਾ ਹੀ ਹੈ ਵੀ ਘਰ ਦਾ ਕੰਮ ਚੱਲੀ ਜਾਂਦਾ ਹਨਾ, ਉਹਦੇ ਕਰਕੇ ਕਮਰੇ ਦੋ ਨੇ। ਪਹਿਲਾਂ ਤਾਂ ਚਲੋ ਸਰਦੀ ਸੀ, ਐਡਜਸਟ ਹੋ ਜਾਂਦਾ ਸੀ ਹਨਾ, ਤੇ ਵੀ ਹੁਣ ਗਰਮੀ ਪੈਣ ਲੱਗ ਗਈ, ਗਰਮੀ 'ਚ ਏਸੀ ਵਾਲਾ ਹੀ ਕਮਰਾ ਠੀਕ ਆ।
ਹਮ, ਹੁਣ ਗਰਮੀ ਪੈਣ ਲੱਗ।
ਤੇ ਸਾਡੇ ਉਧਰਲੇ ਕਮਰੇ 'ਚ ਏਸੀ ਹੈਗਾ, ਇਹਦੇ ਵਿੱਚ ਹੁਣ ਜੇ ਲਵਾ ਤਾਂ ਲਈਏ ਪਰ ਇਹ 'ਚ ਕੋਈ ਫਾਇਦਾ ਨਹੀਂ ਲਵਾਉਣ ਦਾ, ਭੰਨ ਤੋੜ ਕਰਾਂਗੇ ਹਨਾ। ਮਹੀਨੇ ਦਾ ਚਲੋ ਡੇਢ ਮਹੀਨੇ ਦਾ ਜ਼ੋਰ ਮਾਰ ਕੇ ਕੰਮ ਹੈਗਾ, ਚਲੋ ਇੱਕ ਦਾ ਪੋਰਸ਼ਨ ਰੈਡੀ ਹੋਊਗਾ ਹੀ, ਉੱਪਰਲਾ ਤਿਆਰ ਹੋ ਜਾਊਗਾ। ਤੇ ਹੁਣ ਜਿਹੜਾ ਬਸ ਬਾਥਰੂਮ ਰਹਿ ਗਿਆ ਉੱਪਰ ਉੱਪਰ, ਜਦੋਂ ਬਾਥਰੂਮ ਹੋ ਗਿਆ ਉਸ ਤੋਂ ਬਾਅਦ ਹੁਣ ਵੀ ਵੀ ਉਹ ਲੱਗ ਜਾਣਗੇ, ਪਿੱਛੇ ਦੀ ਪਿੱਛੇ ਨਿਬੜੀ ਜਾਊਗਾ। ਤੇ ਵੀ ਆਇਆ ਵੀ ਇੱਕ ਪੋਰਸ਼ਨ ਰੈਡੀ ਹੋ ਜੂ, ਚਲੋ ਇੱਕ ਕਮਰਾ ਹੀ ਰੈਡੀ ਹੋ ਜਾਊਗਾ, ਪੈਣ ਕਰਨ ਦਾ ਹੋ ਜਾਊਗਾ। ਤੇ ਹੁਣ ਗਰਮੀ ਚ ਔਖਾ ਹੋ ਜਾਂਦਾ ਜੀ, ਸਰਦੀ ਤਾਂ ਠੀਕ ਹੋ ਜਾਂਦਾ ਹਨਾ, ਸਰਦੀ ਤਾਂ ਭੀੜ ਭੜੱਕੇ 'ਚ ਵੀ ਪੈ ਜਾਂਦਾ ਤੇ ਗਰਮੀ 'ਚ ਨਹੀਂ ਪਿਆ ਜਾਂਦਾ ਹੈਗਾ।
ਹਾਂ, ਪੈਣ ਦਾ ਔਖਾ ਹੈ।
ਤੇ ਰਾਤ ਕੱਲ ਦੀ ਥੋੜੀ ਜਿਹੀ ਗਰਮੀ ਜ਼ਿਆਦਾ ਹੋ ਗਈ, ਉਹ ਤਾਂ ਠੀਕ ਸੀਗਾ, ਕੱਲ ਵੀ ਗਰਮੀ ਲੱਗੀ ਉੱਤਮ ਦਾ।
ਉਤੋਂ ਕਹਿੰਦਾ ਮੈਂ ਦੋਨੇ ਅਲਮਾਰੀਆਂ ਇੱਥੇ ਕਾਹਤੋਂ ਲਾਈਆਂ ਨੇ ਕਹਿੰਦਾ।
ਹੋਰ ਕਿੱਥੇ ਲਾਈਏ ਥਾਂ, ਹੋਰ ਕਿੱਥੇ ਲਾਈਏ ਥਾਂ ਤਾਂ ਹੈ ਨਹੀਂ। ਚਲੋ ਪਰਮਾਤਮਾ ਵਾਹਿਗੁਰੂ ਸੁੱਖ ਸ਼ਾਂਤੀ ਨਾਲ ਹਨਾ ਆਪਾਂ ਵਗ ਜੀਏ ਉਧਰਲੇ ਘਰੇ, ਵਾਹਿਗੁਰੂ ਦਾ ਜਦੋਂ ਹੁਕਮ ਹੋ। ਹਾਏ ਬੱਗਾ ਦੇਖੀ ਉਹ ਉਠਾਈ ਜਾਂਦਾ, ਸਾਰੇ ਕੱਪੜੇ ਭਰਤੇ ਹੋਣਗੇ ਉਹਨੇ।
ਮੈਂ ਤਾਂ ਉਹਨੂੰ ਕਰਦੀ ਮੈਂ ਬੋਰਡ ਦੇ
ਪਾਣੀ ਜੇ ਛੜਕਾ ਲੈਂਦੀ, ਉਹ ਤਾਂ ਹੁਣ ਐ ਲੱਗਿਆ ਪਿਆ ਪਾਉਣਾ ਮੈਨੂੰ। ਉਹ ਇੰਨਾ ਉੱਡਦਾ ਗਾ, ਉਹ ਕਿੰਨਾ ਉੱਡਦਾ ਤਾਂ ਬਾਹਲਾ ਜ਼ਿਆਦਾ ਉੱਡਦਾ ਗਾ।
ਪ੍ਰੈਸ਼ਰ ਜਾਂ ਪੂਰਾ ਪ੍ਰੈਸ਼ਰ ਜਿਹਾ ਕਹਿ ਦਿੰਦੇ ਲੈ ਮੈਂ ਉੱਠਾਂ।
ਹੋਰ ਹੋਰ ਚਲੋ ਜੀ, ਬੱਗਾ ਨਾ ਕੰਮ ਖਰਾਬ ਕਰੀ ਜਾਂਦਾ, ਬਾਹਰ ਦਿਖਾਉਣੀ ਆ ਮੈਂ ਤੁਹਾਨੂੰ ਅੱਜ।
ਮੈਂ ਇਹਨੂੰ ਕਰਕੇ ਦੇ ਆਈ ਇਹਨੂੰ।
ਬਾਈ ਬਸ ਬਸ, ਇਹ ਤਾਂ ਬਾਹਲਾ ਉੱਡੀ ਜਾਂਦਾ ਗਾ। ਕਿੰਨਾ ਕੁ ਹੋ ਗਿਆ? ਓਹੋ, ਕੱਪੜੇ ਆਪਾਂ ਪਾ ਤੇ ਮਸ਼ੀਨ ਦੇ ਵਿੱਚ, ਇੱਧਰ ਭਾਂਡਿਆਂ ਨੂੰ ਟੂਟੀ ਲਾਤੀ ਹਨਾ, ਆਪਾਂ ਤਾਹਾਂ ਕਰਾਉਣੇ ਆਂਗੇ। ਆ ਮੋਟਰ ਦੀ ਬਾਜ ਆਊਗੀ, ਸਾਡੇ ਪਾਣੀ ਚੜੀ ਜਾਂਦਾ ਟੈਂਕੀ ਦੇ ਵਿੱਚ, ਤਾਂ ਕਰਕੇ ਖੜਕਾ ਹੋਊਗਾ। ਤੇ ਆਪਾਂ ਤਾਂ ਹੀ ਤਾਂ ਕਰਾਉਨੇ ਆ, ਬਾਹਲਾ ਖਿੰਡਿਆ ਜਿਹਾ ਪਿਆ, ਕਿਉਂਕਿ ਹੁਣ ਆਪਣੇ ਪੱਥਰ ਵਾਲੇ ਆਉਣਗੇ, ਫਿਰ ਉਹ ਵੀ ਪੱਥਰ ਤਾਂ ਚੜਾਉਣਗੇ, ਔਖਾ ਸੀ, ਉਹ ਤੱਕ ਖੰਡਿਆ ਰੱਖਿਆ ਸੀਗਾ ਇਹ।
ਤੇ ਬਾਕੀ ਆਪਣੇ ਕੁਝ ਪੱਥਰ ਆ ਗਿਆ। ਆ ਆਪਣੇ ਸੈਲਫ ਆਈਆਂ ਹੋਈਆਂ ਨੇ ਕਿਚਨ ਵਾਲੀਆਂ।
ਤੇ ਕੀ ਕਰਕੇ ਜਾਣਗੀ ਅੱਜ?
ਹੈ
ਕੋਠੇ ਦੇ ਕਰਕੇ ਗਿਆ ਜਿਹੜਾ ਉਹ
ਕੀ ਕਰਕੇ ਗਏ ਆ?
ਕੋਠੇ ਤੇ ਦੇਖ ਲੈਂਦੇ ਨੇ।
ਆ ਗੇਟ ਵੀ ਲਾ ਦੇ। ਕੋਠੇ ਤੇ ਜਾਣਾ, ਆ ਜਾ।
ਔਰ ਅੱਜ ਉਹ ਬਾਅਦ ਕੀ ਕਰਕੇ ਗਿਆ ਦੇਖ ਲੈਂਦੇ ਆ। ਫੱਟੀ ਕਿੱਧਰ ਲੈ ਗਏ?
ਉਹ ਪਰੇ ਲਵਾਈ ਆ, ਫਿਰ ਉਹ ਆਉਣਗੇ ਨੀ, ਛੋਟਾ ਹਾਥੀ ਆਊਗਾ ਫਿਰ। ਜਿੰਦਾ ਖੁੱਲਾ, ਉਹਦੀ ਚਾਬੀ
ਚਾਬੀ ਲੱਭ ਲਾਂਗੇ।
ਲਓ ਜੀ। ਚੱਲਦੇ ਆ ਉੱਪਰ ਆਪਾਂ ਤੇ ਆਪਾਂ ਕੀ ਕਰਿਆ ਮਿਸਤਰੀਆਂ ਨੇ ਉਹ ਦੇਖਦੇ ਆ। ਪਿਆ ਸਾਰਾ ਪੱਥਰ ਆਪਣਾ। ਇੱਥੇ ਕਟਿੰਗ ਕਰਦੇ ਹੁੰਦੇ ਨੇ ਮਿਸਤਰੀ ਆਹ ਵਾਲੀ ਜਗ੍ਹਾ ਤੇ, ਔਰ ਫਿਰ ਥੱਲੇ ਲੱਗ ਜਾਣਗੇ। ਆਹ ਪਿਆ ਮਿਸਤਰੀਆਂ ਦਾ ਸਾਰਾ ਸਮਾਨ ਸੱਪਾ।
ਆ ਬਾਥਰੂਮ ਤਾਂ ਰੋੜੀ ਵੀ ਨਹੀਂ ਪਾਈ ਨਾ,
ਪਾਈ ਨਹੀਂ,
ਮਿੱਟੀ ਵੀ ਪਈ ਆ।
ਪਾ ਦੀ ਉੱਤੇ ਮਿੱਟੀ। ਚੱਲਦੇ ਆ ਉੱਪਰ। ਹੋਰ ਤਾਂ ਨਹੀਂ ਕਿਤੇ ਆਈ?
ਨਾ, ਇੱਥੇ ਹੀ ਆ।
ਅੱਜ ਤੈਨੂੰ ਉੱਪਰ ਦਿਖਾਉਣੇ ਆ ਉੱਪਰਲਾ ਫਲੋਰ ਕਿਵੇਂ ਲੱਗਦਾ।
ਕਿੰਨੀ ਧੁੱਪ ਪੈਂਦੀ ਹੈ ਇੱਧਰ।
ਹੋਰ
ਇੱਥੇ ਸਾਰੀ ਚ ਲਾ ਗਿਆ ਅੱਜ ਹਨਾ ਪੱਥਰ।
ਕੀ ਲਾ ਗਿਆ? ਹਾਂ, ਇਹ ਚ ਹੀ ਲਾਉਣਾ ਸੀ। ਕਿੰਨਾ ਸੋਹਣਾ ਲੱਗਦਾ ਹੈ ਨਾ। ਆਹ ਦੇਖ ਲਓ ਜੀ ਆਪਣਾ ਫਲੋਰ, ਆਪਣਾ ਬੁੱਕ ਟਾਈਪ ਲਵਾਇਆ।
ਆਹ ਵੀ ਉੱਪਰ ਹੀ ਲਾ ਗਿਆ ਹਨਾ।
ਆ ਆਪਣਾ ਜਿਹੜਾ ਸਿੰਕ ਲੱਗਣਾ ਇੱਥੇ ਵੈਨਿਟੀ ਵਾਲਾ, ਤੇ ਇਹਦੇ ਵਿੱਚ ਉਹ ਕਰਿਆ ਅੱਜ।
ਸਾਫ ਸਾਫ ਕਰ ਗਏ ਹਨਾ ਬਾਥਰੂਮ।
ਤੇ ਆਹ ਕਿੰਨਾ ਸੋਹਣਾ ਲੱਗਦਾ ਹੈ ਹਨਾ। ਇਹ ਜੀ ਇੱਥੇ ਇੱਥੇ ਲੱਗਣਾ ਸਿੰਕ, ਤੇ ਇਹ ਪਿੱਛੇ ਬੈ ਆਪਣੇ ਨਾ ਇਹ ਪੌਡੇ ਵੀ ਮਤਲਬ ਕਿ ਜਿਵੇਂ ਗੇਟਾਂ ਦੇ ਮੂਹਰੇ ਆਹ ਚੀਜ਼ ਹੋ ਗਈ। ਆਪਾਂ ਇਹ ਵਾਲੇ ਪੱਥਰ ਦੇ ਇਹ ਲਵਾਏ ਸੀ, ਤੇ ਪਹਿਲਾਂ ਐ ਲੱਗਦਾ ਸੀ ਮੈਨੂੰ ਵੀ ਇਹ ਸੋਹਣਾ ਨਹੀਂ ਲੱਗਣਾ, ਪਰ ਪ੍ਰਦੀਪ ਕਹਿੰਦੇ ਸੀ ਬਹੁਤ ਸੋਹਣਾ ਲੱਗੂਗਾ। ਇੱਕ ਟਾਇਲ ਲਾਈ, ਸਾਨੂੰ ਬਹੁਤ ਪਿਆਰੀ ਲੱਗੀ, ਫਿਰ ਅਸੀਂ ਇਹ ਸਾਰਾ ਲਵਾ ਲਿਆ। ਤੇ ਆਹ ਹੈਗੀ ਹੈ ਕਿਚਨ। ਕਿਚਨ ਦੇਖੋ ਕਿੰਨੀ ਸੋਹਣੀ ਲੱਗਦੀ ਆ। ਇਹ ਆ ਦੇਖ, ਆਹ ਵਾਲੀ ਟਾਇਲ ਕਿੰਨੀ ਪਿਆਰੀ ਲੱਗਦੀ ਆ, ਦੇਖ ਹਨਾ।
ਸਾਫ ਸਾਫ ਕਰ ਗਏ ਹਨਾ। ਹਮ।
ਦੇਖੋ ਜੀ ਕਿਚਨ। ਸਿੰਕ ਲੱਗ ਗਏ ਆਪਣੇ। ਸਿੰਕ ਆਪਾਂ ਚੌਰਸ ਵਾਲੇ ਲਵਾਏ ਨੇ, ਜਿਹੜੇ ਅੱਜ ਕੱਲ ਹੁਣ ਇਹੀ ਲਵਾਉਂਦੇ ਨੇ ਜ਼ਿਆਦਾਤਰ। ਤੇ ਇਹ ਵਾਲੇ ਸਿੰਕ ਲੱਗੇ ਹੈਗੇ।
ਇਹ ਵਧੀਆ ਕੁਆਲਿਟੀ ਦੀ ਸਟੀਲ ਹੁੰਦੀ ਹੈ ਤੇ ਹੈਵੀ ਹੁੰਦੇ ਆ, ਉਹਨਾਂ ਨਾਲੋਂ ਵਧੀਆ ਹੁੰਦੇ ਜਿਹੜੇ ਪਹਿਲਾਂ ਹੁੰਦੇ ਸੀ ਉਹਨਾਂ ਨਾਲੋਂ ਇਹ ਵਧੀਆ।
ਗੋਲ ਨਾਲੋਂ।
ਹਾਂ, ਤੇ ਇੱਥੇ ਲੱਗੂਗਾ ਆਪਣੇ ਟੋਕਰਾ ਭਾਂਡਿਆਂ ਵਾਲਾ। ਤੇ ਇਹ ਵਾਲੀ ਟਾਇਲ ਇੱਥੇ ਤਾਂ ਉਹ ਕਰਵਾਈ ਹੈ ਕਿਉਂਕਿ ਇੱਥੇ ਟੋਕਰਾ ਲੱਗੂਗਾ ਭਾਂਡਿਆਂ ਵਾਲਾ।
ਸਾਫ਼ ਕਰਕੇ ਦੇਖੀ ਕਿੰਨਾ ਸੋਹਣਾ ਹੋਣਾ।
ਹੋਰ ਤੇ ਆਹ ਵਾਲਾ ਆਪਾਂ ਜਿਹੜਾ ਸੈਲਫਾਂ ਦਾ ਉਹ ਲਵਾਇਆ।
ਆਹ ਉਹ ਕਰਤਾ ਇਹਨਾਂ ਨੇ ਭੋਰਤਾ ਹਨਾ।
ਕੀ ਹੈ ਇਹ?
ਇੱਥੋਂ।
ਪਹਿਲੇ ਹੀ ਨਾ ਹੋਵੇ।
ਹੂੰ।
ਇਹ ਪੀਸ ਲਾਇਆ ਨਾ ਫਿਰ ਕੱਟ ਕੇ, ਪੀਸ ਲੱਗ ਲੱਗ ਗਿਆ ਇਹ ਕੱਟ ਕੇ, ਛੋਟਾ ਸੀਗਾ ਇਹ ਇੱਧਰੋਂ। ਤੇ ਆਹ ਵਾਲੀ ਜਿਹੜੀ ਟਾਈਲ ਆ ਗਈ ਆਪਾਂ ਇਹ ਇਹ ਰਤੀਏ ਤੋਂ ਲੈ ਕੇ ਆਏ ਸੀਗੇ ਆਪਾਂ। ਤੇ ਜਦੋਂ ਅਸੀਂ ਲੈ ਕੇ ਆਏ ਆ ਉਦੋਂ ਉਹਨਾਂ ਦਾ ਇੱਕ ਡਿਜ਼ਾਈਨ ਸੀ ਸਿਰਫ ਇਹ। ਜਦੋਂ ਅਸੀਂ ਦੁਬਾਰਾ ਬਾਥਰੂਮਾਂ ਦਾ ਦੇਖਣ ਗਏ ਤਾਂ ਇਹਦੇ ਵਿੱਚ ਕਈ ਡਿਜ਼ਾਈਨ ਲਿਆ ਰੱਖੇ ਕਿਉਂਕਿ ਲੋਕ ਪਸੰਦ ਕਰਦੇ ਨੇ। ਬਹੁਤ ਸੋਹਣਾ ਸੀ ਜਿਹੜਾ ਹੁਣ ਨਵਾਂ ਵੀ ਡਿਜ਼ਾਈਨ ਲਿਆਂਦਾ ਸੀ ਉਹਨਾਂ ਨੇ ਤੇ ਬਹੁਤ ਪਿਆਰਾ ਸੀਗਾ। ਪਰਮਾਤਮਾ ਸਭ ਦੇ ਘਰ ਬਣਾਵੇ ਜੀ ਜਿਵੇਂ ਸਾਡਾ ਬਣਿਆਗਾ।
ਸਾਫ਼ ਸਾਫ਼ ਕਰ, ਸਾਫ਼ ਸਾਫ਼ ਕਰ ਗਏ ਹਨਾ।
ਤੇ ਦੇਖੋ ਇਹ ਸਾਫ਼ ਕਰ ਗਏ ਇੱਥੇ, ਇੱਥੇ ਸੈਟਿੰਗ ਕਰਨ ਵਾਲੀ ਸੀ, ਇਹ ਸਾਰੀ ਕਲੀਅਰ ਕਰ ਗਏ। ਉਹ ਨੀਚੇ ਆਪਾਂ ਲਾਈ ਆ, ਥੱਲੇ ਥੱਲੇ ਨਹੀਂ ਨਾਲ ਦੀ ਲਾਈ, ਥੱਲੇ ਵਾਈਟ ਹੀ ਲਾਈ ਆ ਬਸ, ਥੋੜਾ ਜਿਹਾ ਇਹ 'ਚ ਰੇਸ਼ਾ ਗਾ ਬਸ ਵਾਈਟ ਦੇ ਵਿੱਚ। ਆਹ ਦੇਖੋ, ਇਹ ਨਾ ਬਲੈਕ ਵਾਈਟ ਨਹੀਂ ਹੈਗੀਆਂ, ਥੋੜੀਆਂ ਜਿਹੀਆਂ ਬਲੂ ਜਿਹੀ ਸ਼ੇਡ ਦੇ ਵਿੱਚ ਨੇ ਟਾਈਲਾਂ। ਆਪਾਂ ਬੈਕ ਸਾਈਡ ਵੀ ਇਹ ਲਵਾਇਆ। ਇੱਥੇ ਮਸ਼ੀਨ ਦਾ ਪੁਆਇੰਟ ਆਊਗਾ ਇਹਦੇ ਥੱਲੇ, ਇੱਥੇ ਮਸ਼ੀਨ ਏਰੀਆ ਗਾ, ਵਾਸ਼ਿੰਗ ਮਸ਼ੀਨ ਰੱਖੀ ਜਾਊਗੀ। ਆਹ ਦਿੱਤੇ ਹੋਏ ਨੇ ਪੁਆਇੰਟ। ਤੇ ਬਾਕੀ ਦੱਸਿਓ ਸਾਨੂੰ ਕਮੈਂਟਾਂ ਦੇ ਵਿੱਚ ਜੀ ਕਿਵੇਂ ਲੱਗਿਆ। ਰੇਤਾ ਰੂਤਾ ਪਿਆ ਹੋਇਆ ਤਾਂ ਕਰਕੇ ਕਲਰ ਜਿਹਾ ਉਹ ਨਹੀਂ ਹੁੰਦਾ। ਮਾਰਨਿੰਗ ਸਵੇਰੇ ਇਹਦਾ ਕਲਰ ਬਾਲਾ ਸੋਹਣਾ ਲੱਗਦਾ। ਆ ਗਈ ਟਾਇਲ, ਆ ਗਈ। ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਸਾਡਾ ਘਰ ਇਹ ਕਿਵੇਂ ਕਿਵੇਂ ਲੱਗਦਾ, ਸੋਹਣਾ ਲੱਗਿਆ ਹੈ? ਨਾਲ ਬੈਠਾ ਹੁੰਦਾ। ਲਓ ਜੀ ਆਪਣੇ ਆ ਗਿਆ ਪੱਥਰ। ਕਿਵੇਂ ਘੱਟ ਆ ਗਈਆਂ? ਕਿਹਦਾ?
ਇਹਦਾ
ਇਹਦਾ ਫਲੋਰ ਨਹੀਂ ਹੈਗਾ, ਇਹਦਾ ਫਲੋਰ ਨਹੀਂ, ਇਹ ਬਲੂ ਦਾ ਫਲੋਰ ਹੀ ਆ।
ਆ ਵੀ ਫਲੋਰ ਆ ਗਏ, ਆ ਫਲੋਰ ਆ ਤਿੰਨੇ ਆ।
ਹਾਂ, ਇਹਦੇ ਨਾਲ
ਹਾਂ ਤੇ ਫਲੋਰ ਆ ਇਹ ਬਲੂ ਨਾਲ ਦਾ।
ਇਹਦਾ ਫਲੋਰ ਹੋ ਗਿਆ। ਹਾਂ, ਚੱਲ ਸਮਝ ਆ ਗਈ।
ਠੀਕ ਹੈ।
ਕੀ ਕਹਿਣਾਗਾ ਤੂੰ?
ਬਿੱਲਾ ਵੀ ਇਹਦੇ ਅੰਦਰ।
ਇਹ ਨਾ ਇਹ ਨਾ ਇਹ ਨਾ ਇਹ ਨਾ ਨਾ ਨਾ, ਹਟ ਜਾ ਹਟ ਜਾ ਹਟ ਜਾ।
ਉੱਤਮ ਕਿਉਂ?
ਦੇਖੋ ਬਿੱਲੀ ਨਾ ਉਹ ਕਰੀ ਜਾਂਦੀ ਆ, ਠੰਡੇ ਰੇਤੇ ਤੇ ਲਿਟੀ ਜਾਂਦੀ ਆ। ਉਹਦੇ ਕੀ ਕਰਦੀ ਆ ਦੇਖ ਲਓ। ਉੱਤਮ ਦੇਖਣ ਗਿਆ ਉਹਨੂੰ, ਉੱਤਮ ਭਜਾਊਗਾ ਉਹਨੂੰ। ਹਾਂ, ਕੀ ਹੁੰਦਾ ਤੈਨੂੰ? ਗਿੱਟਾ ਦੁਖਦਾ ਤੇਰਾ ਹੈ?
ਆ ਦੇਖੋ ਜੀ, ਮੇਰੇ ਗਿੱਟਾ ਕਿੱਦਾਂ ਸੁੱਜ ਰਿਹਾ ਹੈ, ਕੀੜੀ ਹੈ।
ਇਹਦਾ ਗਿੱਟਾ ਸੁੱਜਿਆ ਪਿਆ, ਇਹ ਤੁਰੀ ਫਿਰਦੀ ਇਹਦੇ।
ਇਲਾਜ ਨਹੀਂ ਕਰਾਉਂਦੇ ਗਿੱਟੇ ਦਾ ਮੇਰੇ ਦਾ।
ਅੱਛਾ, ਉਹੀ ਮਾਰਦੀ ਹੈ, ਆਪ ਹੀ ਨਹੀਂ ਗਈ ਹੈਗੀ, ਗਰਮੀ ਲੱਗਦੀ ਸੀ ਇਹਨੂੰ।
ਮੇਰੇ ਘਰ ਵਾਲੇ ਦੀ ਲੱਤ ਗਿੱਟਾ ਫ੍ਰੈਕਚਰ ਹੋ ਗਿਆ, ਮੇਰਾ ਗਿੱਟਾ ਵੀ ਦੇ ਲਾ, ਉਹਦਾ ਬਣਾਤਾ, ਮੇਰਾ ਬਣਾਇਆ ਨਹੀਂ।
ਹੁਣ ਆਪਾਂ ਕੱਪੜੇ ਧੋਣ ਲੱਗ ਗਏ ਜੀ। ਸਵੇਰੇ ਧੁੱਪ ਵਾਲੀ ਹੁੰਦੀ ਆ, ਕੱਲ੍ਹ ਨੂੰ ਸਵੇਰੇ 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 ਨਾ ਐਂ ਜੀ ਹੁੰਦਾ ਵੀ ਅਸਲ 'ਚ ਤੇ ਕੰਮ ਨਿਬੇੜ ਲਓ, ਧੁੱਪ ਵਾਲੀ ਹੋ ਜਾਂਦੀ ਆ।
ਸਾਡੇ ਤਾਂ ਗਰਮੀ ਬਹੁਤ ਹੋ ਗਈ, ਤੁਹਾਡੇ ਵੀ ਦੱਸ ਦਿਓ।
ਹੋਰ ਸਾਡੇ ਗਰਮੀ ਵਾਲੀ ਹੋ ਗਈ ਅੱਜ ਵੀ ਬਹੁਤ ਲੱਗੀ ਜਾਂਦੀ।
ਇਹ ਗਰਮੀ ਪਤਾ ਆਪਣੇ ਕਿਉਂ ਹੋ ਰਹੀ ਹੈ?
ਹਾਂ
ਕਾਹ ਤੋਂ ਲੱਗਦੀ ਹੈ?
ਹੂੰ
ਤੈਨੂੰ ਪਤਾ ਨਹੀਂ? ਆ ਬਰੇਤੀ ਕਰਕੇ ਗਰਮੀ ਲੱਗਦੀ, ਤੱਤੀ ਹੋ ਜਾਂਦੀ ਹੈ ਨਾ ਇਹ।
ਹੋ ਸਕਦਾ ਗਰਮੀ ਹੋਣੀ ਵੀ ਆ ਫਿਰ, ਹੁਣ ਰੁੱਤ ਵੀ ਕਿਹੜੀ ਆ ਗਈ।
ਨਹੀਂ, ਇੰਨੀ ਗਰਮੀ ਇੰਨਾ ਛੇਤੀ ਥੋੜੀ ਇਹ
ਹਾਂ,
ਚੱਪਲਾਂ
ਬਰੇਤੀ ਕਰਕੇ ਵੱਧ ਗਰਮੀ ਹੈ ਆਪਣੇ ਘਰੇ।
ਟੀ-ਸ਼ਰਟ ਤਾਂ ਤੂੰ ਪਾਈ ਰੱਖੀ ਐ, ਇਹੀ ਪਾ ਲਾ।
ਹਾਂ, ਭੀੜੇ ਕਰਕੇ।
ਨਹੀਂ, ਹੁਣ ਇਹਨੂੰ ਕੁਝ ਨਹੀਂ ਹੋਇਆ। ਕੀ ਕਰੀ ਜਾਂਦਾ ਤੂੰ? ਇਹ ਨਾ। ਲਓ ਜੀ, ਮਸ਼ੀਨ ਆਪਾਂ ਹਨਾ ਇਸ ਵੇਲੇ ਲਾਈ ਹੈਗੀ ਹੁਣ, ਤੇ ਪਾਣੀ ਛੱਡ ਰੱਖਿਆ ਆਪਾਂ, ਕਿਉਂਕਿ ਤਾਂ ਸਵੇਰੇ ਜਦੋਂ ਕੱਪੜੇ ਧੋਨੇ ਉਦੋਂ ਮਸ਼ੀਨ ਵੀ ਫਿਰ ਧੁੱਪੇ ਮੱਚੀ ਜਾਂਦੀ ਆ, ਤਾਂ ਕਰਕੇ ਹੁਣ ਠੀਕ ਆ। ਸਵੇਰੇ ਨਾਲੇ ਤਾਂ ਧੁੱਪੇ ਮੱਚਦੇ ਨਹੀਂ ਕੱਪੜੇ, ਸੁੱਕ ਜਾਂਦੇ ਆ ਹਨਾ। ਆਹ ਦੇਖ ਲਓ ਆਪਣੇ ਪਿਆ ਬਜਰੀ ਬਰੇਤੀ ਦਾ। ਆ ਆਇਆ ਜੀ ਆਪਣੇ ਪੱਥਰ ਅੱਜ ਜਿਹੜਾ ਬਾਥਰੂਮਾਂ ਦਾ ਆਇਆ। ਟਾਈਲਾਂ ਅੱਧੀਆਂ ਅੰਦਰ ਰੱਖੀਆਂ ਨੇ, ਅੱਧੀਆਂ ਉਹ ਪਈਆਂ ਨੇ, ਅੱਧੀਆਂ ਆ ਸੀ। ਇਹ ਮੈਚਿੰਗ ਆਗਾ। ਇਹ ਆਹ ਵਾਲਾ ਬੇੜਾ ਜਿਹਾ ਕਿੱਡਾ ਲੱਗਦਾ ਹਨਾ ਇਹਦੇ ਨਾਲ।
ਆ ਜਾ ਸੋਹਣਾ ਲੱਗਦਾ।
ਆਹ ਕਿੰਨਾ ਸੋਹਣਾ ਲੱਗਦਾ ਇਹ ਵੀਡੀਓ ਦੇ ਵਿੱਚ ਇੱਥੋਂ। ਹੋਰ
ਹੁਣ ਸੋਹਣਾ ਲੱਗਦਾ ਨਾ ਪੱਥਰ ਜਿਹਾ ਲੱਗ ਕੇ।
ਬਹੁਤ ਸੋਹਣਾ ਲੱਗਦਾ। ਦੇਖੀ ਕਿੰਨਾ ਪਿਆਰਾ ਲੱਗਦਾ, ਦੇਖੀ ਇੱਧਰੋਂ ਸਾਰਾ
ਹੂੰ।
ਹਨਾ। ਦੇਖ।